ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Doctor Gursher, Doctor Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹ ਕਸਰਤਾਂ ਤੁਹਾਡੇ ਲਈ ਲੈ ਕੇ ਆਏ ਹਾਂ ਜਿਹੜੀਆਂ ਕਸਰਤਾਂ ਤੁਸੀਂ ਰੋਟੀ ਖਾਣ ਤੋਂ ਬਾਅਦ ਕਰ ਸਕਦੇ ਹੋ। ਜ਼ਿਆਦਾਤਰ ਲੋਕਾਂ ਦਾ ਇਹੀ ਸਵਾਲ ਸੀ ਸਾਨੂੰ, ਸਪੈਸ਼ਲੀ ਔਰਤਾਂ ਦਾ, ਵੀ ਅਸੀਂ ਜੋ ਕਸਰਤਾਂ ਕਰਨੀਆਂ ਹੁੰਦੀਆਂ ਅਸੀਂ ਉਦੋਂ ਖਾਣਾ ਖਾ ਲੈਂਦੇ ਹਾਂ, ਸਾਡੇ ਕੋਲ ਸਾਰਾ ਦਿਨ ਸਮਾਂ ਨਹੀਂ ਹੁੰਦਾ। ਔਰ ਮਰਦਾਂ ਦਾ ਵੀ ਇਹੀ ਕਹਿਣਾ ਸੀ, ਸਾਰਾ ਦਿਨ ਅਸੀਂ ਆਫਿਸ 'ਚ ਕੰਮ ਕਰਦੇ ਹਾਂ, ਆ ਕੇ ਰਾਤ ਨੂੰ ਰੱਜ ਕੇ ਰੋਟੀ ਖਾ ਲਈਦੀ ਆ, ਉਸ ਤੋਂ ਬਾਅਦ ਅਸੀਂ ਸੌਣ ਦਾ ਸਾਡਾ ਪ੍ਰਬੰਧ ਹੋ ਜਾਂਦਾ ਔਰ ਅਸੀਂ ਕਸਰਤਾਂ ਕਰਨ ਦਾ ਸਮਾਂ ਜਿਹੜਾ ਹੁੰਦਾ ਉਹ ਰਾਤ ਨੂੰ ਹੀ ਹੁੰਦਾ। ਕੋਈ ਇਹੋ ਜਿਹੀਆਂ ਕਸਰਤਾਂ ਦੱਸੋ ਕਿ ਅਸੀਂ ਰਾਤ ਨੂੰ ਰੋਟੀ ਖਾਣ ਤੋਂ ਬਾਅਦ ਇਹ ਕਸਰਤਾਂ ਕਰੀਏ। ਇਹ ਨਹੀਂ ਹੈ ਵੀ ਰੋਟੀ ਖਾਧੀ ਨਾਲ ਦੀ ਨਾਲ ਹੀ ਕਸਰਤਾਂ ਸ਼ੁਰੂ ਕਰ ਦੋਗੇ, ਨਹੀਂ, ਦਸ ਪੰਦਰਾਂ ਮਿੰਟ ਬੈਠੋ, ਉਦੋਂ ਬਾਅਦ ਤੁਸੀਂ ਇਹ ਕਸਰਤਾਂ ਸ਼ੁਰੂ ਕਰੋਗੇ ਤਾਂ ਤੁਸੀਂ ਤੰਦਰੁਸਤ ਵੀ ਰਹੋਗੇ ਔਰ ਆਪਦਾ ਭਾਰ ਹੈ ਜਿਹੜਾ ਤੁਹਾਡਾ ਡੇ ਬਾਏ ਡੇ ਵੱਧ ਰਿਹਾ, ਭਾਰ ਵੀ ਘਟਣਾ ਸ਼ੁਰੂ ਹੋ ਜਾਏਗਾ। ਅਸੀਂ ਇਹ ਕਸਰਤਾਂ ਆਪਣੇ ਕਲੀਨਿਕ ਤੇ ਪੇਸ਼ੈਂਟ ਨੂੰ ਦੱਸਦੇ ਹਾਂ ਤਾਂ ਕਿ ਉਹ ਤੰਦਰੁਸਤ ਰਹਿਣ, ਰੋਟੀ ਖਾਣ ਤੋਂ ਬਾਅਦ ਵੀ ਇਹ ਕਸਰਤਾਂ ਕਰ ਸਕਣ। ਜ਼ਿਆਦਾਤਰ ਜਦੋਂ ਆਪਾਂ ਕਸਰਤ ਨਹੀਂ ਕਰਦੇ, ਆਪਾਂ ਨੂੰ ਸ਼ੂਗਰ ਹੋਣ ਦਾ ਖਦਸ਼ਾ, ਆਪਾਂ ਨੂੰ ਥਾਇਰਾਇਡ ਹੋਣ ਦੀ ਮੁਸੀਬਤ ਔਰ ਨਾਲ ਦੀ ਨਾਲ ਹੀ ਆਪਾਂ ਨੂੰ ਗਠੀਆ ਹੋਣ ਦਾ ਜਿਹੜਾ ਹੈ ਖਤਰਾ ਵਧਿਆ ਰਹਿੰਦਾ ਹੈ। ਸੋ ਸਾਰਿਆਂ ਤੋਂ ਬਚਣ ਲਈ ਆਪਾਂ ਇਹ ਕਸਰਤਾਂ ਸ਼ੁਰੂ ਕਰ ਦੇਣੀਆਂ ਨੇ ਔਰ ਅਗਰ ਤੁਸੀਂ ਇਹ ਕਸਰਤਾਂ ਸ਼ੁਰੂ ਕਰ ਦੋਗੇ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਅਗਰ ਤੁਸੀਂ ਸਾਨੂੰ ਨਹੀਂ ਜਾਣਦੇ, ਮੇਰਾ ਨਾਮ Dr.Gursher Singh Saran, ਅਸੀਂ ਦਸ ਸਾਲ ਤੋਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਡਾਕਟਰ ਗੁਰਸ਼ੇਰ ਸਿੰਘ। ਤੁਸੀਂ ਸਾਨੂੰ ਉੱਥੇ ਵੀ ਸੰਪਰਕ ਸਾਡੇ ਨਾਲ ਕਰ ਸਕਦੇ ਹੋ। ਸਾਡਾ ਫੇਸਬੁੱਕ ਤੇ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ, ਤੁਸੀਂ ਉੱਥੇ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਔਰ ਸਾਡਾ YouTube channel ਜਿਹੜਾ ਤੁਸੀਂ ਦੇਖ ਰਹੇ ਹੋ ਇਹਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ ਅਗਰ ਤੁਸੀਂ ਸਾਨੂੰ ਪਸੰਦ ਕਰਦੇ ਹੋ। ਸੋ ਸ਼ੁਰੂ ਕਰਨ ਲੱਗੇ ਹਾਂ, ਧਿਆਨ ਨਾਲ ਦੇਖਣਾ, ਐਂਡ ਤੱਕ ਦੇਖਣਾ। ਜਿਹੜੀ ਇਸ ਦੇ ਵਿੱਚ ਚੌਥੀ ਕਸਰਤ ਹੈ ਉਹ ਸਭ ਤੋਂ ਲਾਹੇਵੰਦ ਹੈ। ਸੋ ਸ਼ੁਰੂ ਕਰਦੇ ਹਾਂ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਨੰਬਰ ਇੱਕ ਐਕਸਰਸਾਈਜ਼ ਕੀ ਹੈ? ਸਟੈਂਡਿੰਗ ਦੇ ਵਿੱਚ ਆਪਾਂ ਸਵਿਮਿੰਗ ਕਰਨੀ ਹੈ, ਜਿਵੇਂ ਪਾਣੀ 'ਚ ਆਪਾਂ ਤੈਰਾਕੀ ਲਾਉਂਦੇ ਹਾਂ, ਪਾਣੀ 'ਚ ਤੈਰਦੇ ਹਾਂ, ਖੜ ਕੇ ਉਹ ਕਰਾਂਗੇ। ਧਿਆਨ ਨਾਲ ਦੇਖੋ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌਂ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ, ਵੀਹ।
Then relax. ਇਹ ਹੋ ਗਿਆ ਇੱਕ ਵਾਰੀ। ਇਦਾਂ ਤੁਸੀਂ ਤਿੰਨ ਤੋਂ ਚਾਰ ਵਾਰੀ ਕਰਨਾ। ਅੱਗੇ ਨੂੰ ਦੇਖੋ ਤੁਸੀਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, then relax. ਇਸ ਨੂੰ ਤੁਸੀਂ ਚਾਰ ਤੋਂ ਪੰਜ ਵਾਰੀ ਕਰਨਾ। ਹੁਣ ਇਹ ਹੋ ਗਿਆ ਤੁਹਾਡਾ। ਅੱਗੇ ਆਪਾਂ ਕੀਤੀ ਫਾਰਵਰਡ ਸਵਿਮਿੰਗ, ਹੁਣ ਆਪਾਂ ਇਹੀ ਬਾਹਾਂ ਪਿੱਛੇ ਨੂੰ ਲੈ ਕੇ ਜਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। ਇਹ ਦੇਖੋ ਟੇਢੀਆਂ ਜਾਣੀਆਂ ਨੇ। ਆਪਾਂ ਇੱਧਰ ਨੂੰ ਆਏ, ਇੱਕ, ਦੋ, ਤਿੰਨ, ਚਾਰ, ਅੱਗੇ ਨੂੰ ਵੀ ਆਈ ਆਉਣੀ ਆ, ਇੱਕ ਟੇਢੀਆਂ ਆਏ, ਮਤਲਬ ਸਿੱਧੀਆਂ ਨਹੀਂ ਆਏ ਕਰਨੀਆਂ ਆਪਾਂ, ਇਹ ਟੇਢੀਆਂ ਲੈ ਕੇ ਜਾਣੀਆਂ ਡਾਇਗਨਲੀ ਏਦਾਂ। ਠੀਕ ਹੈ ਜੀ? ਇਸ ਨੂੰ ਵੀ ਤੁਸੀਂ ਚਾਰ ਤੋਂ ਪੰਜ ਵਾਰੀ ਕਰਨਾ। ਦੁਬਾਰਾ ਦੇਖੋ ਪਿੱਛੇ ਨੂੰ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, then relax. ਚਾਰ ਵਾਰੀ ਅੱਗੇ ਨੂੰ, ਚਾਰ ਵਾਰੀ ਪਿੱਛੇ ਨੂੰ। ਇਹ ਹੋ ਗਈ ਤੁਹਾਡੀ ਪਹਿਲੀ ਕਸਰਤ, ਸਟੈਂਡਿੰਗ ਦੇ ਵਿੱਚ ਆਪਾਂ ਸਵਿਮਿੰਗ ਕੀਤੀ। ਹੁਣ ਦੂਸਰੀ ਕਸਰਤ ਕਰਨ ਲੱਗੇ ਆ। ਇਸ ਦੇ ਵਿੱਚ ਕੀ ਕਰਾਂਗੇ ਆਪਾਂ? ਸਕੁਐਟ ਵੀ ਕਰਾਂਗੇ ਔਰ ਜਦੋਂ ਆਪਾਂ ਉੱਪਰ ਆਵਾਂਗੇ ਆਪਾਂ ਕਾਫ ਰੇਜ਼ ਕਰਾਂਗੇ। ਸਕੁਐਟ ਵਿਦ ਕਾਫ ਰੇਜ਼। ਆਪਾਂ ਜਦੋਂ ਖਾਣਾ ਖਾ ਲੈਂਦੇ ਆ, ਉਦੋਂ ਬਾਅਦ ਆਪਾਂ ਕਿਹੜੀਆਂ ਕਸਰਤਾਂ ਨਹੀਂ ਕਰਨੀਆਂ ਹੁੰਦੀਆਂ ਕਿ ਆਪਣੀ ਜਿਹੜੀ ਡਾਈਜੈਸ਼ਨ ਆ, ਆਪਣਾ ਜਿਹੜੀ ਪਾਚਨ ਸ਼ਕਤੀ ਹੈ, ਉਹ ਖਰਾਬ ਹੋ ਜਾਵੇ? ਉਹ ਹੁੰਦੀਆਂ ਨੇ ਢਿੱਡ ਤੇ ਭਾਰ ਵਾਲੀਆਂ ਕੋਈ ਵੀ, ਜਿਵੇਂ ਦੋਨੋਂ ਗੋਡੇ ਪੈ ਕੇ ਛਾਤੀ ਨਾਲ ਲਾ ਲਏ, ਜਾਂ ਫਿਰ ਆਪਾਂ ਬਿਲਕੁਲ ਕੋਈ ਭਾਰ ਘੱਟ ਕਰਨ ਵਾਲੀਆਂ ਕਸਰਤਾਂ ਕਰ ਰਹੇ ਹਾਂ ਜਿਹਦੇ ਨਾਲ ਢਿੱਡ ਤੇ ਪ੍ਰੈਸ਼ਰ ਜ਼ਿਆਦਾ ਪਵੇ, ਉਹ ਕਸਰਤ ਨਹੀਂ ਕਰਨੀ ਹੁੰਦੀ। ਔਰ ਦੂਸਰੀ ਕੋਈ ਵੀ ਆਪਾਂ ਜਿਵੇਂ ਆਪਾਂ ਜੰਪ ਕਰਦੇ ਹਾਂ, ਉਹ ਨਹੀਂ ਕਰਨੀ ਹੁੰਦੀ ਖਾਣਾ ਖਾਣ ਤੋਂ ਬਾਅਦ। ਚਲੋ ਹੁਣ ਆਪਾਂ ਅਗਲੀ ਕਸਰਤ ਕਰਨ ਲੱਗੇ ਹਾਂ। ਇਹ ਕੀ ਆ? ਸਕੁਐਟ ਵਿਦ ਕਾਫ ਰੇਜ਼। ਹੁਣ ਆਪਾਂ ਕੀ ਆ, ਦੋਨੋਂ ਹੱਥ ਫੜ ਲਏ, ਆਪਾਂ ਸਕੁਐਟ ਕਰ ਰਹੇ ਹਾਂ ਔਰ ਉੱਪਰ ਕਾਫ, ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ। ਇਸ ਨੂੰ ਤੁਸੀਂ ਚਾਰ ਤੋਂ ਪੰਜ ਸੈੱਟ ਲਾਉਣੇ ਆ। ਧਿਆਨ ਨਾਲ ਦੇਖਿਓ, ਜਦੋਂ ਆਪਾਂ ਉੱਪਰ ਜਾਣਾ ਉਦੋਂ ਆਪਾਂ ਜਿਹੜੀ ਕਾਫ ਆ ਉਹ ਰੇਸ ਕਰ ਰਹੇ ਹਾਂ। ਪਰ ਫੇਰ ਕਰਕੇ ਦਿਖਾਉਂਦੇ ਆ। ਦੋਨੋਂ ਹੱਥ ਫੜ ਲਏ, ਆਪਾਂ ਨੀਚੇ ਗਏ ਔਰ ਕਾਫ ਰੇਸ, ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਧਿਆਨ ਨਾਲ ਦੇਖੋ, ਇਸ ਦੇ ਵਿੱਚ ਆਪਾਂ ਹੁਣ ਸਾਈਡ ਤੋਂ ਕਰਕੇ ਦਿਖਾਵਾਂਗੇ ਤੁਹਾਨੂੰ। ਆਪਾਂ ਨੀਚੇ ਗਏ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਤੇ ਤੁਸੀਂ ਦਸ ਦਸ ਦੇ ਚਾਰ ਤੋਂ ਪੰਜ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ squat exercise with calf raise. ਜਿਹੜੀ ਅਗਲੀ ਕਸਰਤ ਹੈ, ਉਹ ਆਪਾਂ ਖੜੇ ਖੜੇ ਹੀ ਆਪਾਂ ਗੋਡੇ ਨੂੰ ਛਾਤੀ ਨਾਲ ਲਾਉਣ ਦੀ ਕੋਸ਼ਿਸ਼ ਕਰਨੀ ਹੈ। ਨੀ ਟੂ ਚੈਸਟ, ਇਦਾਂ ਫੜ ਕੇ ਗੋਡਾ ਇਦਾਂ, ਇੱਕ, ਫਿਰ ਦੂਸਰਾ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, ਫਿਰ ਗਿਆਰਾਂ, ਫਿਰ ਬਾਰਾਂ। ਬਾਰਾਂ ਬਾਰਾਂ ਦੇ ਤਿੰਨ ਸੈੱਟ। ਦੁਬਾਰਾ ਦੇਖੋ, ਜਦੋਂ ਉੱਪਰ ਆ ਗਏ ਇਸ ਨੂੰ ਕੁੱਟਣਾ ਇਦਾਂ, ਇੱਕ, ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, ਫਿਰ ਗਿਆਰਾਂ, ਫਿਰ ਬਾਰਾਂ। ਇਹ ਹੋ ਗਈ ਤੁਹਾਡੀ ਤੀਸਰੀ ਕਸਰਤ ਨੀ ਹਗਸ। ਜਿਹੜੀ ਉਸ ਤੋਂ ਅਗਲੀ ਕਸਰਤ ਹੈ, ਇਹ ਆਪਾਂ ਕੀ ਕਰਾਂਗੇ? ਸਟੈਂਡ ਹੋ ਕੇ ਆਪਾਂ ਸਾਈਡ ਤੇ ਸਟ੍ਰੈਚ ਕਰਾਂਗੇ ਬਾਡੀ ਨੂੰ। ਦੇਖੋ, ਦੋਨੋਂ ਲੱਤਾਂ ਖੋਲਤੀਆਂ ਇਦਾਂ, ਆਪਣੇ ਮੰਨ ਕੇ ਚੱਲੋ ਵੀ ਡੇਢ ਤੋਂ ਦੋ ਫੁੱਟ ਆਪਾਂ ਲੱਤਾਂ ਖੋਲ ਦੇਣੀਆਂ ਨੇ, ਦੋ ਫੁੱਟ ਦੇ ਆਸ-ਪਾਸ, ਔਰ ਇੱਕ ਹੱਥ ਆਪਾਂ ਰੱਖਾਂਗੇ ਆਪਣੇ ਲੱਕ ਤੇ, ਇੱਕ ਹੱਥ ਬਿਲਕੁਲ ਸਿੱਧਾ ਇਦਾਂ, ਇੱਕ, ਫਿਰ ਇੱਧਰ ਆ ਕੇ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, ਫਿਰ ਗਿਆਰਾਂ, ਫਿਰ ਬਾਰਾਂ, then relax. ਬਾਰਾਂ ਬਾਰਾਂ ਦੇ ਚਾਰ ਸੈੱਟ ਲਾਉਣੇ ਆ। ਲੱਕ ਤੇ ਹੱਥ ਰੱਖਾਂਗੇ, ਇੱਕ ਬਾਂਹ ਸਿੱਧੀ ਹੋ ਕੇ ਆਪਾਂ ਟੇਢੇ ਜਾਵਾਂਗੇ, ਫਿਰ ਹੱਥ ਇੱਥੇ ਰੱਖਾਂਗੇ, ਫਿਰ ਆਪਾਂ ਹੱਥ ਸਿੱਧੀ ਕਰਕੇ ਇਦਾਂ ਜਾਵਾਂਗੇ। ਧਿਆਨ ਨਾਲ ਦੇਖਿਓ, ਇੱਕ ਵਾਰ ਤੁਹਾਨੂੰ ਫੇਰ ਕਰਕੇ ਦਿਖਾਉਣ ਲੱਗੇ ਆ। ਇੱਕ ਹੱਥ ਰੱਖ ਲਿਆ ਆਪਾਂ ਲੱਕ ਤੇ, ਦੋਨੋਂ ਲੱਤਾਂ ਖੋਲ ਦੇਣੀਆਂ ਨੇ, ਇੱਕ ਬਾਂਹ ਸਿੱਧੀ ਇਦਾਂ, ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, ਫਿਰ ਗਿਆਰਾਂ, ਫਿਰ ਬਾਰਾਂ, then relax. ਇਸ ਦੇ ਤੁਸੀਂ ਚਾਰ ਤੋਂ ਪੰਜ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਖੜ ਕੇ ਆਪਾਂ ਸਾਈਡ ਤੇ ਸਟ੍ਰੈਚ ਕੀਤਾ। ਹੁਣ ਇਹੀ ਸਟ੍ਰੈਚ ਆਪਾਂ ਬੈਠ ਕੇ ਕਰਾਂਗੇ। ਆਪਾਂ ਇਦਾਂ ਬੈਠ ਜਾਣਾ ਹੈ ਇਦਾਂ ਕਰਕੇ, ਔਰ ਆਪਾਂ ਸੇਮ ਉਵੇਂ ਹੀ ਹੱਥ ਉੱਪਰ ਕਰਕੇ ਸਟ੍ਰੈਚ ਕਰਾਂਗੇ। ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, ਫਿਰ ਗਿਆਰਾਂ, ਫਿਰ ਬਾਰਾਂ, then relax. ਜਦੋਂ ਆਪਾਂ ਇੱਧਰ ਜਾਣਾ, ਹੱਥ ਥੱਲੇ ਲਾ ਕੇ ਆਰਾਮ ਕਰਨਾ, ਫਿਰ ਇੱਧਰ ਚਲੇ ਜਾਣਾ, ਫਿਰ ਇੱਧਰ ਹੱਥ ਥੱਲੇ ਲਾ ਕੇ ਜਾਣਾ, ਫਿਰ ਇੱਧਰ ਹੱਥ ਥੱਲੇ ਲਾ ਕੇ ਜਾਣਾ। ਇੱਦਾਂ ਤੁਸੀਂ ਇਸ ਦੇ ਵੀ ਚਾਰ ਤੋਂ ਪੰਜ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਸਿਟਿੰਗ ਸਾਈਡ ਸਟ੍ਰੈਚ। ਹੁਣ ਜਿਹੜੀ ਉਸ ਤੋਂ ਅਗਲੀ ਕਸਰਤ ਹੈ, ਬਹੁਤ ਔਖੀ ਕਸਰਤ ਹੈ, ਸਪੈਸ਼ਲੀ ਫॉर ਫੀਮੇਲਸ ਲਈ ਹੈ ਇਹ, ਔਰਤਾਂ ਲਈ ਜਿਨ੍ਹਾਂ ਦੇ ਬ੍ਰੈਸਟ ਦਾ ਸਾਈਜ਼ ਬਹੁਤ ਵੱਡਾ ਹੋ ਗਿਆ ਹੈ ਔਰ ਜਿਨ੍ਹਾਂ ਦੇ ਆਹ ਮਾਸ ਵੀ ਲਟਕਦਾ ਹੈ। ਅਗਰ ਤੁਸੀਂ ਇਹ ਕਸਰਤਾਂ ਕਰੋਗੇ ਤਾਂ ਤੁਹਾਡੇ ਲਈ ਇਹ ਬਹੁਤ ਲਾਹੇਵੰਦ ਹੈ। ਇਹ ਕਸਰਤ ਕੀ ਹੈ? ਇਦਾਂ ਹੀ ਤੁਸੀਂ ਬੈਠ ਜਾਣਾ ਹੈ ਔਰ ਦੋਨੇ ਜਿਹੜੇ ਹੱਥ ਨੇ, ਦੋਨੋਂ ਹੱਥ ਆਪਦੇ ਪਿੱਛੇ ਐ ਲੌਕ ਲਾ ਕੇ ਆਪਾਂ ਪਿੱਛੇ ਲੈ ਲੈਣੇ ਆ ਔਰ ਆਪਾਂ ਤਾਂ ਪਿੱਛੇ ਸਟ੍ਰੈਚ ਕਰਨਾ ਇਦਾਂ ਕਰਕੇ। ਇੱਥੇ ਸਟ੍ਰੈਚ ਕਰਾਂਗੇ ਇਦਾਂ ਕਰਕੇ। ਇੱਥੇ ਆਪਾਂ ਹੋਲਡ ਕਰਨਾ ਪੰਜ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ, then relax. ਫਿਰ ਆਪਾਂ ਪਿੱਛੇ ਜਾਵਾਂਗੇ ਔਰ ਇਹਨੂੰ ਹੋਲਡ ਕਰਾਂਗੇ, ਇੱਕ ਦੋ ਤਿੰਨ ਚਾਰ ਪੰਜ, then relax. ਫਿਰ ਪਿੱਛੇ ਜਾ ਕੇ ਹੋਲਡ ਕਰਾਂਗੇ, ਇੱਕ ਦੋ ਤਿੰਨ ਚਾਰ ਪੰਜ, then relax. ਫਿਰ ਪਿੱਛੇ ਜਾ ਕੇ ਹੋਲਡ ਕਰਾਂਗੇ, ਇੱਕ ਦੋ ਤਿੰਨ ਚਾਰ ਪੰਜ। ਵੱਧ ਤੋਂ ਵੱਧ ਬਾਹਾਂ ਪਿੱਛੇ ਨੂੰ ਖਿੱਚਣੀਆਂ। ਇਸ ਨੂੰ ਵੀ ਤੁਸੀਂ ਦਸ ਤੋਂ ਬਾਰਾਂ ਇਸ ਦੇ ਸੈੱਟ ਲਾਉਣੇ ਆ ਪੰਜ ਸੈਕਿੰਡ ਹੋਲਡ ਦੇ। ਦੋਨੋਂ ਹੱਥ ਲੌਕ ਕਰਕੇ ਪਿੱਛੇ ਨੂੰ ਖਿੱਚਣੇ ਆ, ਪਿੱਛੇ ਨੂੰ, ਕੂਹਣੀਆਂ ਸਿੱਧੀਆਂ ਰਹਿਣਗੀਆਂ ਔਰ ਇਦਾਂ ਕਰਕੇ ਆਪਾਂ ਉੱਪਰ ਨੂੰ ਦੇਖਣਾ ਜਦੋਂ ਇਹ ਕਰਨੀ ਆ। ਇਸ ਜਗ੍ਹਾ ਤੇ ਛਾਤੀ ਤੇ ਬਾਹਾਂ ਤੇ ਬਹੁਤ ਜ਼ਿਆਦਾ ਸਟ੍ਰੈਚ ਪਏਗਾ। ਇਸ ਨੂੰ ਤੁਸੀਂ ਪੂਰੇ ਪੰਜ ਸੈਕਿੰਡ ਹੋਲਡ, ਪੰਜ ਸੈਕਿੰਡ ਹੋਲਡ ਵੀ ਬਹੁਤ ਔਖੀ ਗੱਲ ਹੈ। ਹੌਲੀ ਹੌਲੀ ਜਦੋਂ ਤੁਸੀਂ ਪੰਜ ਸੈਕਿੰਡ ਆਰਾਮ ਨਾਲ ਕਰਨ ਲੱਗ ਗਏ, ਤੁਸੀਂ ਇਹ ਵਧਾ ਕੇ ਦਸ ਸੈਕਿੰਡ ਕਰ ਦੇਣਾ ਹੈ। ਇਹ ਸਨ ਕਸਰਤਾਂ। ਅਗਰ ਤੁਸੀਂ ਇਹ ਕਸਰਤਾਂ ਰੋਟੀ ਖਾਣ ਤੋਂ ਬਾਅਦ ਕਰਦੇ ਹੋ ਤਾਂ ਤੁਸੀਂ ਸਰੀਰਕ ਤੌਰ ਤੇ, ਮਾਨਸਿਕ ਤੌਰ ਤੇ ਬਹੁਤ ਜ਼ਿਆਦਾ ਤੰਦਰੁਸਤ ਰਹੋਗੇ। ਅਗਰ ਤੁਸੀਂ ਇਹ ਸਾਡੀ ਵੀਡੀਓ ਦੇਖ ਕੇ ਕਸਰਤਾਂ ਸ਼ੁਰੂ ਕਰ ਦਿੱਤੀਆਂ ਨੇ ਤਾਂ ਸਾਨੂੰ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਣਾ ਔਰ ਅਗਰ ਤੁਸੀਂ ਸਾਡੇ ਤੋਂ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ ਜੀ। ਓਨਾ ਟਾਈਮ ਤੁਸੀਂ ਸਾਰੇ ਜਾਣੇ ਆਪਣਾ ਧਿਆਨ ਰੱਖਿਓ ਜੀ। ਸਤਿ ਸ੍ਰੀ ਅਕਾਲ ਜੀ।